ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੀਂਹ, ਹਨੇਰੀ, ਤੂਫਾਨ ਆਉਣ ਦੇ ਨਾਲ ਅੱਜ ਦੇਖੋ ਤਾਰ ਜਿਹੜੀ ਆ ਇਹ ਲਟਕ ਗਈ ਆ। ਇਸ ਮਹੱਲੇ ਦੇ ਵਿੱਚ, ਕੋਲਸਰ ਦੇ ਵਿੱਚ ਜਿਹੜੀ ਮੇਨ ਤਾਰ ਆ ਉਹ ਟੁੱਟ ਗਈ ਆ ਤੇ ਤਕਰੀਬਨ ਜਿਹੜੀ ਤਾਰ ਅੱਧੀ ਟੁੱਟ ਕੇ ਪਿੱਛੇ ਚਲ ਗਈ ਆ, ਉਹ ਸਾਹਮਣੇ ਪਿੱਛੇ ਗਈ ਹੋਈ ਆ ਜੀ। ਉਹ ਸਾਹਮਣੇ ਲਟਕੀ ਦਿਖਦੀ ਆ, ਲਓ ਤੁਹਾਨੂੰ ਲਾਗੇ ਕਰਕੇ ਦਿਖਾਉਂਦੇ ਆ। ਤੇ ਆਹ ਆ ਜੀ, ਇਹ ਜਿਹੜੀ ਟੁੱਟੀ ਹੋਈ ਤਾਰ ਆ ਇੱਥੋਂ। ਇਹ ਤਾਰ ਟੁੱਟ ਕੇ ਤਕਰੀਬਨ ਮੂਹਰੇ ਕੋਲਸਰ ਮਹੱਲੇ 'ਚ ਇਹ ਲਟਕਦੀ ਆ ਜੀ। ਖਤਰੇ ਵਾਲਾ ਕੰਮ ਆ, ਕੋਈ ਵੀ ਸੱਜਣ ਲਾਗੇ ਨਾ ਆਇਓ ਤੇ ਬਿਜਲੀ ਮਹਿਕਮੇ ਦੇ ਵੀ ਜ਼ਰੂਰ ਬੰਦੇ ਆਉਣਗੇ ਤੇ ਸਹੀ ਕਰਨਗੇ ਉਹ। ਧੰਨਵਾਦ ਜੀ। ਲਓ, ਜਦੋਂ ਹਨੇਰੀ ਆਉਣ ਦੇ ਨਾਲ ਬਹੁਤ ਜ਼ਬਰਦਸਤ ਖਿੱਚ ਹੋਈ ਆ ਤੇ ਤਾਰ ਉੱਪਰੋਂ ਟੁੱਟ ਗਈ ਆ। ਆਹ ਸਾਹਮਣੇ ਲੱਗਾ ਆ ਤੇ ਇਹਦੇ ਨਾਲ ਹੋਰ ਵੀ ਤਾਰਾਂ ਜਾਂਦੀਆਂ ਬਹੁਤ। ਆਹ ਲਓ, ਤਾਰਾਂ ਵੀ ਤੁਹਾਨੂੰ ਦਿਖਾਉਂਦੇ ਆ। ਇਹ ਖੰਭੇ ਦੇ ਨਾਲ ਹੋਰ ਵੀ ਤਾਰਾਂ, ਇੱਕ, ਦੋ, ਤਿੰਨ। ਤੇ ਜਿਹੜੀ ਇਹ ਟੀਮ ਸਾਡੇ ਵਿਕਰਮਜੀਤ ਜੀ ਆ ਪਹੁੰਚੇ ਮੌਕੇ ਤੇ, ਤੇ ਉਹਨਾਂ ਨੇ ਦੱਸਿਆ ਵੀ ਇਹ ਨਕੋਦਰ ਤੋਂ ਹੀ ਟੀਮ ਆ ਰਹੀ ਆ ਦੇਖਣ, ਤੇ ਉਹ ਇਹਦਾ ਇੰਤਜ਼ਾਮ ਕਰਨਗੇ ਤੇ ਇਹਨੂੰ ਠੀਕ ਕਰਕੇ ਜਾਣਗੇ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਆਹ ਜਿਹੜੀ ਤਾਰ ਟੁੱਟੀ ਆ, ਤਾਂ ਤਕਰੀਬਨ ਮੀਂਹ, ਹਨੇਰੀ ਜਿਹੜਾ ਝੱਖੜ ਆਇਆ, ਬਹੁਤ ਜ਼ਬਰਦਸਤ ਆਇਆ ਸੀ, ਇਹ ਤਾਰ ਟੁੱਟ ਗਈ ਆ।
ਹਾਂਜੀ। ਪੰਜਾਬ 'ਚ ਬਹੁਤ ਥਾਵਾਂ ਨੁਕਸਾਨ ਹੋਇਆ।
ਹਾਂ, ਬਹੁਤ ਅੱਛਾ ਜੀ। ਹਾਂ। ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ, ਹੁਣ ਕੀ ਕਰੋਗੇ?
ਕੋਈ ਨਹੀਂ, ਇਹ ਟੀਮ ਆ ਰਹੀ ਹੈ, ਆ ਕੇ ਦਰੁਸਤ ਕਰਾਉਂਦੇ ਆ ਜਿੱਡੀ ਛੇਤੀ।
ਇਹ ਕਿੱਥੋਂ ਆ ਰਹੀ ਹੈ ਜੀ ਟੀਮ ਜਿਹੜੀ?
ਨਕੋਦਰ ਤੋਂ ਆ ਰਹੀ ਹੈ।
ਨਕੋਦਰ ਤੋਂ ਆ ਰਹੀ। ਕੀ ਨਾਂ ਤੁਹਾਡਾ ਜੀ?
ਵਿਕਰਮਜੀਤ।
ਤੇ ਵਿਕਰਮ ਜੀ, ਤੁਸੀਂ ਕਿੱਥੇ ਰਹਿਣ ਵਾਲੇ ਹੋ?
ਮੈਂ ਇੱਥੇ ਫਗਵਾੜੇ ਦਾ ਜੀ।
ਅੱਛਾ ਜੀ। ਤੇ ਇਹਦਾ ਕੋਈ ਲਾਈਟ ਲੂਟ ਦਾ ਕੋਈ ਖਤਰਾ ਤਾਂ ਨਹੀਂ ਇਸ ਵੇਲੇ ਜਿਹੜੇ ਬੱਚੇ ਖੇਡਦੇ?
ਨਹੀਂ, ਇਸ ਟਾਈਮ ਲਾਈਨ ਬੰਦ ਆ ਪਿੱਛੋਂ।
ਬੰਦ ਹੈ ਜੀ। ਚਲੋ, ਧੰਨਵਾਦ ਜੀ ਤੁਹਾਡਾ।
ਸ਼ੁਕਰੀਆ ਜੀ।